ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਮੰਦਭਾਗੀ ਘਟਨਾਵਾਂ ਦੀਆਂ। ਪਿਛਲੇ ਦਿਨਾਂ ਦੇ ਵਿੱਚ ਲੁਧਿਆਣਾ ਦੇ ਵਿੱਚ ਇੱਕ ਰਿਟਾਇਰਡ ਡੀਐਸਪੀ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਸੀ। ਸੂਤਰਾਂ ਦੇ ਹਵਾਲੇ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਡੀਐਸਪੀ ਜਿਹੜਾ ਉਹ ਮਾਨਸਿਕ ਤੌਰ ਤੇ ਕਈਆਂ ਸਾਲਾਂ ਤੋਂ ਪਰੇਸ਼ਾਨ ਰਹਿੰਦਾ ਸੀ। ਹੁਣ ਇੱਕ ਬੜੀ ਵੱਡੀ ਮੰਦਭਾਗੀ ਘਟਨਾ ਘਟੀ ਹੈ ਬਰਨਾਲਾ ਦੇ ਇੱਕ ਕਸਬੇ ਦੇ ਵਿੱਚ, ਜਿਸ ਦੇ ਵਿੱਚ ਇੱਕ Shiromani Akali Dal ਦੇ ਆਗੂ ਨੇ ਕੈਨੇਡਾ ਦੇ ਵਿੱਚ ਆਈ ਹੋਈ ਧੀ, ਬਜ਼ੁਰਗ ਮਾਤਾ ਜਿਸ ਦਾ ਨਾਮ ਬਲਵੰਤ ਕੌਰ ਦੱਸਿਆ ਜਾ ਰਿਹਾ ਹੈ, ਅਤੇ ਆਪਣੇ ਕੁੱਤੇ ਨੂੰ ਗੋਲੀ ਮਾਰ ਦਿੱਤੀ। ਉਸ ਤੋਂ ਬਾਅਦ ਇਹ ਨਹੀਂ, ਫਿਰ ਲਾਇਸੈਂਸੀ ਰਿਵਾਲਵਰ ਦੇ ਨਾਲ ਇਸ ਟਕਸਾਲੀ Shiromani Akali Dal ਦੇ ਆਗੂ ਨੇ ਆਪਣੇ ਸਿਰ ਦੇ ਵਿੱਚ ਗੋਲੀ ਮਾਰ ਕੇ ਜਿਹੜੀ ਹੈ ਜੀਵਨ ਲੀਲਾ ਖਤਮ ਕਰ ਲਈ। ਦੱਸ ਦਈਏ, ਜਦੋਂ ਇਹ ਘਟਨਾ ਘਟੀ, ਜਦੋਂ ਇਹ ਹਾਦਸਾ ਵਾਪਰਦਾ ਹੈ ਇਸ ਪਰਿਵਾਰ ਦੇ ਨਾਲ, ਜਿਹੜੇ ਨੇ ਜਿਨ੍ਹਾਂ ਨੇ ਗੋਲੀ ਮਾਰੀ ਹੈ ਆਪਣੇ ਆਪ ਨੂੰ, ਉਹਨਾਂ ਦਾ ਨਾਮ ਜਿਹੜਾ ਹੈ ਕੁਲਬੀਰ ਸਿੰਘ ਮਾਨ ਦੱਸਿਆ ਜਾ ਰਿਹਾ ਹੈ, ਜਿਹੜੇ ਬਰਨਾਲੇ ਦੇ ਇੱਕ ਕਸਬੇ ਦੇ ਵਿੱਚ ਰਹਿੰਦੇ ਨੇ। ਉਹਨਾਂ ਦੀ ਲੜਕੀ ਕੈਨੇਡਾ ਤੋਂ ਆਈ ਹੋਈ ਸੀ, ਮਾਤਾ ਉਹਨਾਂ ਦੇ ਘਰ ਸੀ, ਉਹਨਾਂ ਦਾ ਕੁੱਤਾ ਜਿਹੜਾ ਹੈ ਜਾਂ ਡੌਗ ਉਹਨਾਂ ਦੇ ਘਰ ਦੇ ਵਿੱਚ ਜਿਹੜਾ ਉਹਨਾਂ ਪਾਲਤੂ ਰੱਖਿਆ ਹੋਇਆ ਸੀ। By the grace of God ਉਹਨਾਂ ਦੀ ਜਿਹੜੀ ਪਤਨੀ ਹੈ ਉਹ ਘਰ ਤੋਂ ਬਾਹਰ ਗਈ ਹੋਈ ਸੀ ਕਿ ਹੋ ਸਕਦਾ ਹੈ ਕਿ ਸ਼ਾਇਦ ਕੁਲਵੀਰ ਸਿੰਘ ਮਾਨ ਉਹਨਾਂ ਨੂੰ ਵੀ ਮਾਰ ਦਿੰਦਾ। ਜਦੋਂ ਪਤਨੀ ਉਸ ਦੀ ਘਰ ਤੋਂ ਬਾਹਰ ਸੀ, ਉਸਨੇ ਆਪਣਾ ਲਾਇਸੈਂਸੀ ਰਿਵਾਲਵਰ ਲਿਆ। ਰਿਵਾਲਵਰ ਲੈ ਕੇ ਪਹਿਲਾਂ ਉਹਨੇ ਗੋਲੀ ਮਾਰੀ ਆਪਣੀ ਮਾਤਾ ਨੂੰ, ਫਿਰ ਮਾਰੀ ਆਪਣੀ ਧੀ ਨੂੰ ਜਿਹੜੀ ਕੈਨੇਡਾ ਤੋਂ ਕੁਝ ਦਿਨ ਪਹਿਲਾਂ ਛੁੱਟੀਆਂ ਬਿਤਾਉਣ ਲਈ ਇੰਡੀਆ ਦੇ ਵਿੱਚ ਆਈ ਹੋਈ ਸੀ। ਉਸ ਤੋਂ ਬਾਅਦ ਜਦੋਂ ਕੁੱਤੇ ਦੇ ਭੌਂਕਣ ਦੀ ਆਵਾਜ਼ ਆਈ, ਉਸਨੇ ਕੁੱਤੇ ਤੇ ਵੀ ਗੋਲੀ ਚਲਾ ਦਿੱਤੀ ਅਤੇ ਚੌਥੀ ਗੋਲੀ ਉਸਨੇ ਆਪਣੇ ਆਪ ਨੂੰ ਮਾਰ ਕੇ ਸਿਰ ਦੇ ਵਿੱਚ ਜੀਵਨ ਲੀਲਾ ਆਪਣੀ ਅਤੇ ਆਪਣੇ ਪਰਿਵਾਰ ਦੀ ਖਤਮ ਕਰ ਦਿੱਤੀ। ਜਦੋਂ ਪਤਨੀ ਘਰ ਦੇ ਵਿੱਚ ਆਈ ਜਾਂ ਆਸ ਪੜੋਸ ਦੇ ਜਦੋਂ ਲੋਕਾਂ ਨੂੰ ਪਤਾ ਲੱਗਿਆ, ਆਂਢੀਆਂ ਗੁਆਂਢੀਆਂ ਨੂੰ ਰੌਲਾ ਪੈ ਗਿਆ ਅਤੇ ਸਾਰੇ ਹੀ ਉਸ ਬਸਤੀ ਦੇ ਵਿੱਚ ਸਨਾਟਾ ਛਾ ਗਿਆ। ਪੁਲਿਸ ਮੌਕੇ ਤੇ ਪਹੁੰਚੀ। ਪੋਸਟਮਾਰਟਮ ਲਈ ਜਿਹੜੀਆਂ ਲਾਸ਼ਾਂ ਨੇ ਉਹ ਹਸਪੀਟਲ ਦੇ ਵਿੱਚ, ਬਰਨਾਲਾ ਦੇ ਨਿੱਜੀ ਹਸਪੀਟਲ ਦੇ ਵਿੱਚ ਭੇਜ ਦਿੱਤੀਆਂ ਗਈਆਂ ਨੇ। ਪਤਨੀ ਜਿਹੜੀ ਹੈ ਉਹ ਟੈਨਸ਼ਨ ਦੇ ਵਿੱਚ ਹੈ, ਉਹ ਵੀ ਜੇਰੇ ਇਲਾਜ ਲਈ ਜਿਹੜੀ ਹੈ ਹਸਪੀਟਲ ਦੇ ਵਿੱਚ ਐਡਮਿਟ ਹੋ ਗਈ ਹੈ ਕਿ ਘਰ ਦੇ ਵਿੱਚ ਉਹ ਇਕੱਲੀ ਰਹਿ ਗਈ ਹੈ।
ਗੱਲ ਮਾਰਨ ਦੀ ਨਹੀਂ ਹੈ, ਗੱਲ ਕਰਦੇ ਹਾਂ ਸਮਾਜ ਦੀ, ਮਾਨਸਿਕ ਤਣਾਅ ਦੀ ਜਾਂ ਮਾਈਂਡ ਤੇ ਜਿਹੜਾ ਡਿਪਰੈਸ਼ਨ ਪੈਂਦਾ ਹੈ। ਹੋ ਸਕਦਾ ਹੈ ਇੱਕ ਆਗੂ ਜਿਹੜਾ ਕਿਸੇ ਪਾਰਟੀ ਨੂੰ ਆਪਣੇ ਹਲਕੇ ਦੇ ਵਿੱਚ ਲੀਡ ਕਰਦਾ ਹੋਵੇ, ਕੁਲਬੀਰ ਮਾਨ, ਮਾਤਾ ਨੂੰ ਵੀ ਮਾਰ ਦਿੰਦਾ ਹੈ, ਆਪਣੀ ਧੀ ਨੂੰ ਵੀ ਮਾਰ ਦਿੰਦਾ ਹੈ, ਆਪਣੇ ਪਾਲਤੂ ਕੁੱਤੇ ਨੂੰ ਮਾਰ ਕੇ ਉਸ ਤੋਂ ਬਾਅਦ ਆਪਣੀ ਜਿਹੜੀ ਹੈ ਜੀਵਨ ਲੀਲਾ ਖਤਮ ਕਰ ਲੈਂਦਾ ਹੈ। ਪੁਲਿਸ ਅਤੇ ਥਾਣਾ ਇੰਚਾਰਜ ਦੇ ਹਵਾਲੇ ਤੋਂ ਪਤਾ ਚੱਲਿਆ ਹੈ ਕਿ ਹਾਲੇ ਉਸ ਦੀ ਪਤਨੀ ਤੋਂ ਆਉਣ ਵਾਲੇ ਦਿਨਾਂ ਦੇ ਵਿੱਚ ਖੁਲਾਸਾ ਹੋਵੇਗਾ ਕਿ ਮਾਨਸਿਕ ਤਣਾਅ ਸੀ ਉਹਨਾਂ ਤੇ ਜਾਂ ਉਹਨਾਂ ਦਾ ਜਿਹੜਾ ਹੈ ਇਲਾਜ ਚੱਲ ਰਿਹਾ ਸੀ। ਲੇਕਿਨ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ ਹੈ, ਉਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਸੀ ਕੁਲਵੀਰ ਸਿੰਘ ਮਾਨ ਸੀ, Shiromani Akali Dal ਦੇ ਆਗੂ, ਉਹ ਕਾਫੀ ਲੰਮੇ ਸਮੇਂ ਤੋਂ ਡਿਪਰੈਸ਼ਨ ਦਾ ਸ਼ਿਕਾਰ ਸੀ। ਡਿਪਰੈਸ਼ਨ ਦੇ ਸ਼ਿਕਾਰ ਹੋਏ ਨੇ ਕਿ ਇੱਕ ਦਿਨ ਇੰਨਾ ਡਿਪਰੈਸ਼ਨ ਵੱਧ ਗਿਆ ਕਿ ਉਸਨੇ ਆਪਣੀ ਮਾਤਾ ਨੂੰ, ਧੀ ਨੂੰ, ਕੁੱਤੇ ਨੂੰ, ਉਸ ਤੋਂ ਬਾਅਦ ਆਪਣੇ ਆਪ ਨੂੰ ਗੋਲੀ ਮਾਰ ਕੇ ਉਹਨਾਂ ਦੀ ਤਾਂ ਜੀਵਨ ਲੀਲਾ ਸਮਾਪਤ ਕੀਤੀ ਕੀਤੀ ਆਪਣੀ ਵੀ ਕਰ ਲਈ। ਘਰ ਦੇ ਵਿੱਚ ਹੁਣ ਇਕੱਲੀ ਉਹਨਾਂ ਦੀ ਧਰਮ ਪਤਨੀ ਰਹਿ ਗਈ ਹੈ। ਰੋਂਦੀ ਕੁਰਲਾਉਂਦੀ ਦਾ ਹਾਲ ਜਿਹੜਾ ਹੈ ਨਹੀਂ ਦੇਖਿਆ ਜਾਂਦਾ। ਗੱਲ ਕਰਦੇ ਹਾਂ ਸਮਾਜ ਦੀ, ਸਮਾਜ ਕਿਹੜੇ ਪਾਸੇ ਜਾ ਰਿਹਾ ਹੈ? ਸਮਾਜ ਪੈਸੇ ਦੀ ਹੋੜ ਦੇ ਵਿੱਚ ਮਾਤਾ, ਪਿਤਾ, ਭੈਣ, ਭਾਈ ਨੂੰ ਭੁੱਲਦਾ ਜਾਂਦਾ ਹੈ। ਡਿਪਰੈਸ਼ਨ ਦਾ ਸ਼ਿਕਾਰ ਹੋ ਕੇ ਇੱਕ ਦੂਜੇ ਦਾ ਕਤਲ ਕਰਨ ਨੂੰ ਲੱਗੇ ਹੋਏ ਨੇ। ਅਜੋਕੇ ਸਮਾਜ ਨੂੰ ਧਰਮ ਦੇ ਨਾਲ ਜੋੜਨਾ ਪਵੇਗਾ। ਧੰਨਵਾਦ।